ਸੋ ਹਾਂਜੀ ਦੋਸਤੋ, ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ ਜੀ ਸਾਡੇ YouTube channel ਤੇ, ਜਿਸ ਦਾ ਨਾਮ ਹੈ Jobs Wallah। ਸੋ ਸਾਥੀਓ, ਇੱਕ ਹੋਰ ਨਵੀਂ ਵੀਡੀਓ, ਇੱਕ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਚੁੱਕੇ ਹਾਂ ਜੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਤਾਂ ਕਿ ਜੋ ਵੀ ਮਾਸਟਰ ਕੈਡਰ ਅਤੇ PSTET ਦੇ ਰਿਲੇਟਡ ਨਵੀਂ ਵੀਡੀਓ ਜਾਂ ਅਪਡੇਟ ਹੋਇਆ ਕਰੇਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਮਿਲ ਸਕੇ ਜੀ। ਸੋ ਸਾਥੀਓ, ਤੁਸੀਂ ਦੇਖ ਹੀ ਰਹੇ ਹੋਵੋਗੇ ਕਿ 2021 ਚ ਆਪਣੀਆਂ ਮਾਸਟਰ ਕੈਡਰ ਦੀਆਂ ਪੋਸਟਾਂ ਆਈਆਂ ਸਨ 41 61, ਤੇ ਉਸ ਤੋਂ ਬਾਅਦ ਕੋਈ ਵੀ ਜਿਹੜੀ ਮਾਸਟਰ ਕੈਡਰ ਦੀ ਇਹਨਾਂ ਨੇ ਜਿਹੜੀ ਜੋਬ ਆ ਉਹ ਨਹੀਂ ਕੱਢੀਆਂ ਨੇ, ਠੀਕ ਆ। ਹੁਣ ਸਾਥੀਓ, ਜਿਹੜੇ ਆਪਣੇ ਸੁਖਵਿੰਦਰ ਬਾਈ ਜੀ ਨੇ, ਪ੍ਰਧਾਨ ਜੀ ਨੇ, ਉਹਨਾਂ ਨੇ ਲਾਈਵ ਹੋ ਕੇ ਆਪਾਂ ਨੂੰ ਕੋਈ ਸੁਨੇਹਾ ਦਿੱਤਾ ਗਾ, ਠੀਕ ਆ। ਉਹ ਤੁਸੀਂ ਧਿਆਨ ਨਾਲ ਸੁਣਿਓ, ਅਸੀਂ ਇਸ ਵੀਡੀਓ 'ਚ ਸਾਰਾ ਕੁਝ ਸੁਣਾਵਾਂਗੇ ਤੁਹਾਨੂੰ, ਠੀਕ ਹੈ।
ਦੇਸ਼ ਦਾ ਯਾਰ ਕੋਈ, ਲਿਸਕੇ ਸ਼ਮਸ਼ੀਰ ਕੋਈ, ਲੜ ਕੇ ਲਲਕਾਰ ਕੋਈ, ਫੇਰ ਝੁੰਡ ਮਿਸਾਲਾਂ ਦਾ ਹੋ ਜਾਵੇ ਤਿਆਰ ਕੋਈ, ਤੇ ਰੌਂਦ ਕੇ ਲੰਘ ਜਾਵੇ ਇਹ ਹਨੇਰ ਦੁਆਰ ਕੋਈ। ਸਾਥੀਓ, ਤੁਸੀਂ ਇਸ ਪੇਜ ਤੋਂ ਲਗਾਤਾਰ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਸੰਘਰਸ਼ਾਂ ਦੀ ਦਾਸਤਾਨ ਸੁਣਦੇ ਹੋ। ਇਹ ਸੁਖਵਿੰਦਰ ਦਾ ਸ਼ੇਅਰ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੇ ਸਮਰਪਿਤ ਹੈ ਕਿ ਤੁਹਾਨੂੰ ਮੁੜ ਕੇ ਤਿੱਖਾ ਸੰਘਰਸ਼ ਕਰਨ ਦੀ ਲੋੜ ਹੈ। ਬੀਤੇ 2 ਦਿਨ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੀ ਮੀਟਿੰਗ ਮੁੱਖ ਮੰਤਰੀ ਨਿਵਾਸ ਤੇ 22 ਤਰੀਕ ਨੂੰ ਹੋਣੀ ਸੀ, ਜਿਹਦੇ ਵਿੱਚੋਂ ਮੁੱਖ ਮੰਤਰੀ ਫਿਰ ਮੀਟਿੰਗ ਚੋਂ ਭੱਜੇ। ਆਪਾਂ ਨੂੰ ਇਸ ਗੱਲ ਦੀ ਉਮੀਦ ਸੀ ਕਿ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਣੀ ਹੈ। ਪੂਰੀ ਤਰ੍ਹਾਂ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਨੇ, ਕੈਬਨਿਟ ਨੇ, ਮੀਡੀਆ ਨੇ ਇਹ ਗੱਲ ਦਾ ਭਰਮ ਪੈਦਾ ਕਰਤਾ ਸਾਰਿਆਂ ਦੇ ਵਿੱਚ ਕਿ ਮੁੱਖ ਮੰਤਰੀ ਤਾਂ ਕਦੇ ਕਿਸੇ ਨਾਲ ਮੀਟਿੰਗ ਕਰਦਾ ਹੀ ਨਹੀਂ ਹੁੰਦਾ, ਭਾਵੇਂ ਮੁੱਖ ਮੰਤਰੀ ਦੇ ਨਾਲ ਦੀਆਂ ਮੀਟਿੰਗਾਂ ਦਿੱਤੀਆਂ ਜਾਂਦੀਆਂ ਰਹੀਆਂ ਨੇ। 28 ਮਹੀਨੇ ਦੇ ਵਿੱਚ ਇੱਕ ਵਾਰ ਜਲੰਧਰ ਜਿਮਨੀ ਚੋਣ ਦੇ ਵਿੱਚ ਮੁੱਖ ਮੰਤਰੀ ਬੇਰੁਜ਼ਗਾਰਾਂ ਨੂੰ ਮਿਲੇ ਹੈ, ਪਰੰਤੂ ਰਸਤਿਆਂ ਦੇ ਵਿੱਚ ਮੰਗ ਪੱਤਰ ਜ਼ਰੂਰ ਪ੍ਰਾਪਤ ਕੀਤੇ ਨੇ, ਬੈਠ ਕੇ ਪੈਨਲ ਮੀਟਿੰਗ ਢੰਗ ਤਰੀਕੇ ਦੇ ਨਾਲ ਕੋਈ ਨਹੀਂ ਕੀਤੀ। 20 ਤਰੀਕ ਦੀ ਮੀਟਿੰਗ ਸੀ ਆਪਣੀ, ਉਹ ਰੱਦ ਕਰ ਦਿੱਤੀ। ਸਬ ਕਮੇਟੀ ਦੀ 22 ਤਰੀਕ ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨਹੀਂ ਬੈਠਿਆ। ਤਾਂ ਇਸ ਦੇ ਦੌਰਾਨ ਇਹ ਗੱਲ ਸਪਸ਼ਟ ਲੱਗ ਰਹੀ ਹੈ ਕਿ ਸਰਕਾਰ ਮੀਟਿੰਗਾਂ ਤੋਂ ਭੱਜ ਰਹੀ ਹੈ ਤੇ ਲਗਾਤਾਰ ਚੋਣ ਜਾਬਤੇ ਦੀ ਉਡੀਕ ਦੇ ਵਿੱਚ ਹੈ ਕਿ ਕਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਜਿਮਨੀ ਚੋਣਾਂ ਦਾ ਚੋਣ ਜਾਬਤਾ ਲਾਗੂ ਹੋਵੇ। ਇਸ ਕਰਕੇ 15 ਅਗਸਤ ਉਹਨਾਂ ਨੇ ਲੰਘਾਇਆ, ਪਿਛਲਾ ਜਿਮਨੀ ਚੋਣ ਲੰਘਾਇਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕੋਲੇ 5 ਸਤੰਬਰ ਆਉਂਦਾ ਹੈ ਤੇ ਕੁਝ ਦਿਨ ਉਡੀਕਣ ਵਾਸਤੇ ਕੀ ਹੈ, ਆਪਣੀ 10 ਤਰੀਕ ਨੂੰ ਮੀਟਿੰਗ ਸਬ ਕਮੇਟੀ ਦੇ ਨਾਲ ਫਿਲਹਾਲ ਸਟੈਂਡ ਕਰਦੀ ਹੈ। ਉਦੋਂ ਜਾ ਕੇ ਪਤਾ ਲੱਗਣਾ ਹੋਣੀ ਹੈ ਜਾਂ ਨਹੀਂ, ਜਾਂ ਅੱਗੇ ਪਾ ਦਿੱਤੀ ਜਾਂਦੀ ਹੈ। ਇਸ ਕਰਕੇ 15 ਸਤੰਬਰ ਨੂੰ ਆਪਾਂ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਰੱਖਿਆ ਹੈ। ਜੇਕਰ ਸਾਥੀਓ ਆਪਾਂ ਹੁਣ ਚੁੱਪ ਰਹੇ ਤਾਂ 55% ਸ਼ਰਤ ਰੱਦ ਨਹੀਂ ਹੋਣੀ, ਉਮਰ ਹੱਦ ਛੋਟ ਨਹੀਂ ਮਿਲਣੀ, ਵਿਸ਼ਿਆਂ ਦੀਆਂ ਮਾਮੂਲੀ ਪੋਸਟਾਂ ਆਉਣੀਆਂ ਨੇ। ਜਦੋਂ ਪੋਸਟਾਂ ਆ ਗਈਆਂ ਤਾਂ ਸਾਰੇ ਬੇਰੁਜ਼ਗਾਰਾਂ ਨੇ ਇਸ ਗੱਲ ਤੇ ਜ਼ੋਰ ਦੇਣਾ ਹੈ ਕਿ ਜਿਹੜੀਆਂ ਪੋਸਟਾਂ ਆ ਗਈਆਂ ਉਹਨਾਂ ਦੇ ਵਿੱਚੋਂ ਇੱਕ ਪੋਸਟ ਮੈਂ ਲੈ ਲਾਂ। ਹਰੇਕ ਬੇਰੁਜ਼ਗਾਰ ਦੇ ਮਨ ਦੇ ਵਿੱਚ ਇਹ ਗੱਲ ਜਾਣੀ ਹੈ। ਜੇਕਰ 55% ਰੱਦ ਕੀ ਆ ਗਈ, ਜਿਨ੍ਹਾਂ ਦੇ 55 ਤੋਂ ਉੱਪਰ ਹੈ, ਉਹਨਾਂ ਨੇ ਇਸ ਗੱਲ ਤੇ ਕੋਈ ਸਹਿਯੋਗ ਨਹੀਂ ਕਰਨਾ, ਤਾਂ 55 ਤੋਂ ਘੱਟ ਵਾਲੇ ਸਾਰੇ ਇਸ ਗੱਲ ਤੋਂ ਪੀੜਤ ਰਹਿਣਗੇ ਤੇ ਉਹ ਅਪਲਾਈ ਕਰਨ ਤੋਂ ਵਾਂਝੇ ਰਹਿਣਗੇ।
ਜੇਕਰ ਇਹ ਛੋਟ ਨਾ ਮਿਲੀ ਤਾਂ ਉਸ ਮੌਕੇ ਕੋਈ ਵੀ ਤੁਹਾਡੇ ਵਾਸਤੇ ਮਾਹੌਲ ਨਹੀਂ ਬਣਨਾ ਕਿ ਤੁਸੀਂ ਏਜ ਦੀ ਮੰਗ ਰਹੇ ਹੋ। ਇਸ ਕਰਕੇ ਜੇ ਏਜ ਰੱਦ ਕਰਾਉਣੀ ਹੈ 50 55%, ਏਜ ਦੀ ਛੋਟ ਲੈਣੀ ਹੈ, 55% ਰੱਦ ਕਰਾਉਣੀ ਹੈ, ਸਾਰੇ ਵਿਸ਼ਿਆਂ ਦੀਆਂ ਪੋਸਟਾਂ ਲੈਣੀਆਂ ਨੇ, ਵੱਡੀ ਗਿਣਤੀ ਦੇ ਵਿੱਚ ਪੋਸਟਾਂ ਲੈਣੀਆਂ ਨੇ ਮਾਮੂਲੀ ਪੋਸਟਾਂ ਦੀ ਬਜਾਏ, ਤਾਂ 15 ਸਤੰਬਰ ਦੀਆਂ ਤਿਆਰੀਆਂ ਐਤਵਾਰ ਦੀਆਂ ਹੋਣੀਆਂ ਸ਼ੁਰੂ ਕਰ ਦਿਓ। ਉਸ ਤੋਂ ਪਹਿਲਾਂ ਜਿੱਥੇ ਕਿਤੇ ਮੁੱਖ ਮੰਤਰੀ ਆਉਂਦਾ, ਆਪਾਂ ਸਾਰੇ ਘਿਰਾਓ ਕਰਾਂਗੇ। 5 ਸਤੰਬਰ ਤੇ ਵੀ ਆਪਾਂ ਜ਼ੋਰਦਾਰ ਘਿਰਾਓ ਕਰਾਂਗੇ, ਕਿਉਂਕਿ ਅਧਿਆਪਕ ਦਾ ਦਿਵਸ ਹੁੰਦਾ। ਸੋ ਸਾਰੇ ਬੇਰੁਜ਼ਗਾਰ ਸਾਥੀਆਂ ਨੂੰ ਬੇਨਤੀ ਹੈ ਕਿ ਆਓ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ ਆਪਾਂ ਲਗਾਤਾਰ ਤਿੱਖਾ ਸੰਘਰਸ਼ ਕਰੀਏ, ਤਾਂ ਸਾਰੇ ਆਪਾਂ ਜਿੱਤਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।
ਸੋ ਸਾਥੀਓ, ਤੁਸੀਂ ਸੁਣ ਲਿਆ ਹੋਣਾਗਾ ਕਿ ਆਪਣਾ ਜਿਹੜਾ ਗਾ ਕਿ ਜਿਹੜਾ ਮੋਰਚਾ ਗਾ ਹੁਣ ਉਹ 15 ਸਤੰਬਰ ਨੂੰ ਸ਼ੁਰੂ ਹੋਵੇਗਾ। ਸੋ ਸਾਥੀਓ, ਤਾਂ ਸਾਰੇ ਤਿਆਰ ਰਹੋ, ਠੀਕ ਹੈ। 15 ਸਤੰਬਰ ਨੂੰ ਵੱਧ ਤੋਂ ਵੱਧ ਇਕੱਠ ਲੈ ਕੇ ਜਾਣਾ ਗਾ ਆਪਾਂ ਉੱਥੇ ਕੋਠੀ ਕੋਲੇ, ਜਿਹੜਾ ਆਪਣਾ ਮੁੱਖ ਮੰਤਰੀ ਦੀ ਕੋਠੀ ਕੋਲੇ, ਠੀਕ ਹੈ। ਸੋ ਅਗਰ ਤੁਹਾਨੂੰ ਇਹ ਅਪਡੇਟ ਵਧੀਆ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਅਤੇ ਇੱਕ ਹੋਰ ਗੱਲ, ਜਿਹੜਾ ਟੈਲੀਗ੍ਰਾਮ ਆ ਕਹਿ ਰਹੇ ਨੇ ਕਿ ਬੈਨ ਹੋਣ ਜਾ ਰਿਹਾ ਹੈਗਾ, ਠੀਕ ਆ, ਤਾਂ ਆਪਾਂ ਕੀ ਕਰ ਰਹੇ ਹਾਂ ਹੁਣ, ਟੈਲੀਗ੍ਰਾਮ ਤੋਂ ਜਿੰਨੇ ਵੀ ਮੈਂਬਰ ਸੀ ਆਪਾਂ WhatsApp 'ਤੇ ਲੈ ਕੇ ਜਾ ਰਹੇ ਹਾਂ। ਤਾਂ ਸਾਰੇ ਸਾਥੀਆਂ ਨੂੰ ਅਸੀਂ ਇਸ ਦਾ ਲਿੰਕ ਜਿਹੜਾ ਗਾ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਤਾਂ ਉਸ 'ਤੇ ਕਲਿੱਕ ਕਰਕੇ ਵੱਧ ਤੋਂ ਵੱਧ ਸਾਡੇ ਨਾਲ WhatsApp channel 'ਤੇ, ਸਾਡੇ WhatsApp channel 'ਤੇ ਵੱਧ ਤੋਂ ਵੱਧ ਜੁੜਿਓ ਜੀ, ਠੀਕ ਹੈ। ਧੰਨਵਾਦ ਜੀ।